ਮੇਰਾ ਨਾਂ ਜੀ ਠਾਕੁਰ ਸਿੰਘ ਜੀ।
ਤੇ ਬਾਬਾ ਜੀ, ਕੀ ਘਟਨਾ ਹੋਈ ਹੈ ਇਹ ਜਿਹੜੀ ਤੁਹਾਡੇ ਨਾਲ ਹੋਈ?
ਬਾਬਾ ਜੀ, ਮੈਂ ਡਿਊਟੀ ਲਾ ਕੇ ਆ ਰਿਹਾ ਸੀ ਰੌਲ ਅਖੰਡ ਪਾਠ ਸਾਹਿਬ ਦੀ।
ਕਿੱਥੇ ਜੀ?
ਬੀੜ ਬਾਬਾ ਬੁੱਢਾ ਸਾਹਿਬ ਤੋਂ।
ਅੱਛਾ ਜੀ।
ਤੇ ਅੱਠ ਵਜੇ ਮੈਂ ਡਿਊਟੀ ਤੇ ਉੱਠਿਆ ਤੇ ਸਵਾ ਕੁ ਅੱਠ ਦਾ ਟਾਈਮ ਸੀ ਜਦੋਂ ਮੈਨੂੰ ਉਹ ਬੰਦੇ ਮਿਲ ਪਏ ਉੱਥੋਂ ਗੁਰਦੁਆਰਾ ਸਾਹਿਬ ਤੋਂ ਬਾਹਰ। ਇੱਕ ਕਿਲੋਮੀਟਰ ਸਾ- ਮੈਂ ਗੁਰਦੁਆਰਾ ਸਾਹਿਬ ਤੋਂ ਆਇਆ ਬਾਹਰ, ਉਦੋਂ ਬੰਦੇ ਅੱਗੋਂ ਮਿਲੇ, ਪਹਿਲਾਂ ਮੇਰੇ ਲਾਗੋਂ ਦੀ ਲੰਘੇ ਆ ਤੇ ਫਿਰ ਉਹਨਾਂ ਮੇਰੇ ਮਗਰ ਮੋਟਰਸਾਈਕਲ ਲਾ ਲਿਆ। ਧੁੰਦ ਬੜੀ ਸੀ, ਮੋਟਰਸਾਈਕਲ ਬੜਾ ਸਹਿਜੇ ਸੀ। ਫਿਰ ਮੇਰੇ ਨਾਲ ਮੋਟਰਸਾਈਕਲ ਉਹਨਾਂ ਮਿਲਾ ਕੇ ਤੇ ਮੋਟਰਸਾਈਕਲ ਦੀ ਉਹ ਚਾਬੀ ਕੱਢਣ ਲੱਗੇ ਤੇ ਮੈਂ ਅੱਗੋਂ ਉਹਨੂੰ ਚਾਬੀ ਕੱਢਣ ਤੋਂ ਰੋਕਿਆ। ਮੈਂ ਅੱਗੋਂ ਉਹਨੂੰ ਹੱਥ ਜਿਹਾ ਮਾਰਿਆ, ਗਲੱਥਾ ਮਾਰਿਆ ਤੇ ਪਿਛਾਂਹ ਹੋ ਗਿਆ। ਉਹਨੇ ਫਿਰ ਮੇਰੇ ਬੌਸ ਬਲ ਮਾਰਿਆ ਲੱਕ 'ਚ ਤੇ ਉਹ ਮੈਂ ਬੌਸ ਬਲ ਅੱਗੋਂ ਫੜ ਲਿਆ। ਤੇ ਬਾਅਦ ਦੇ ਵਿੱਚ ਉਹ ਜਿਹੜੇ ਅ ਦੂਜੇ ਦੋ ਮੁੰਡੇ ਸੀ, ਤਿੰਨ ਜਣੇ ਸੀ ਮੋਟਰਸਾਈਕਲ ਤੇ, ਉਹ ਦੂਜਿਆਂ ਨੇ ਮੇਰੇ ਅੱਗੇ ਮੋਟਰਸਾਈਕਲ ਕਰਕੇ ਰੋਕਤਾ ਤੇ ਉਹ ਦਵਾ ਦਵਾ ਆਣ ਕੇ ਤੇ ਮੇਰੀਆਂ ਜੇਬਾਂ ਫੋਲਣ ਲੱਗ ਗਏ। ਮੈਨੂੰ ਕਹਿੰਦੇ ਵੀ ਮੋਬਾਈਲ ਦੇ ਦੇ। ਮੈਂ ਕਿਹਾ ਮੋਬਾਈਲ ਤੇ ਹੈ ਨਹੀਂ। ਮੈਨੂੰ ਕਹਿੰਦੇ ਪੈਸੇ ਦੇ ਦੇ। ਮੈਂ ਕਿਹਾ ਪੈਸੇ ਵੀ ਨਹੀਂ ਹੈਗੇ। ਫਿਰ ਉਹਨਾਂ ਦਵਾ ਦਵ ਮੇਰੀਆਂ ਦੁਆਲੇ ਹੋ ਕੇ ਤਲਾਸ਼ੀ ਕਰਨ ਲੱਗੇ ਤੇ ਚਾਰੇ ਬਟਨ ਮੇਰੇ ਵਾਸਕਟ ਦੇ ਤੋੜ ਕੇ ਤੇ ਮੇਰੀ ਜੇਬ ਚੋਂ ਸਾਢੇ ਗਿਆਰਾਂ ਸੌ ਰੁਪਈਆ ਕੱਢ ਲਿਆ। ਤੇ ਫਿਰ ਮੈਨੂੰ ਕਹਿੰਦੇ ਮੋਟਰਸਾਈਕਲ ਛੱਡ ਦੇ। ਤੇ ਮੈਂ ਕਿਹਾ ਵੀ ਮੋਟਰਸਾਈਕਲ ਨਹੀਂ ਮੈਂ ਦੇਣਾ, ਪੈਸੇ ਲੈ ਜਾਓ। ਤੇ ਮੈਂ ਮੋਟਰਸਾਈਕਲ ਨਹੀਂ ਛੱਡਿਆ। ਉਹਨਾਂ ਫਿਰ ਮੇਰੀ ਬਾਂਹ ਤੇ ਇੱਕ ਬਾਸਬਲ ਮਾਰਿਆ, ਮੈਂ ਤਾਂ ਵੀ ਨਹੀਂ ਦਿੱਤਾ। ਫਿਰ ਉਹਨਾਂ ਮੇਰੇ ਇੱਕ ਲੱਤ ਤੇ ਮਾਰਿਆ, ਗੋਡੇ ਤੇ। ਫਿਰ ਉਹ ਦੂਜੇ ਨਾਲ ਦੇ ਮੁੰਡੇ ਨੂੰ ਕਹਿੰਦਾ ਕਹਿੰਦਾ ਦਾਤਰ ਕੱਢ ਕੇ ਸਿਰ 'ਚ ਮਾਰ, ਫਿਰ ਇਹ ਮੋਟਰਸਾਈਕਲ ਦੇਊਗਾ। ਤੇ ਜਦੋਂ ਉਹਨਾਂ ਦਾਤਰ ਕੱਢ ਲਿਆ, ਵੱਟਿਆ ਸਿਰ 'ਚ ਮਾਰਨ ਲੱਗੇ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੋਟਰਸਾਈਕਲ ਤੁਸੀਂ ਲੈ ਜਾਓ ਤੇ ਦਾਤਰ ਨਾ ਮਾਰਿਓ। ਫਿਰ ਦਾਤਰ ਨਹੀਂ ਮਾਰਿਆ, ਮੋਟਰਸਾਈਕਲ ਉਹ ਲੈ ਗਏ ਆ। ਫਿਰ ਮੈਂ ਲਾਗੇ ਥੋੜੀ ਦੂਰ ਤੇ ਗੁਰਦੁਆਰਾ ਸਾਹਿਬ ਸੀ, ਉਹ ਗੁਰਦੁਆਰਾ ਜਾ ਕੇ ਬਾਬਾ ਜੀ ਨੂੰ ਦੱਸਿਆ ਤੇ ਫਿਰ ਅਸੀਂ ਉਹਨਾਂ ਦੇ ਮਗਰ ਬਾਬਾ ਜੀ ਨਾਲ ਤੁਰੇ। ਮੇਰੇ ਐਕਟਿਵਾ ਕੱਢੀ, ਐਕਟਿਵਾ ਉਹਨਾਂ ਦੇ ਮਗਰ ਲਾਈ, ਪਰ ਧੁੰਦ ਦੇ ਹੋਣ ਦੇ ਕਾਰਨ ਫਿਰ ਸਾਨੂੰ ਉਹ ਮਿਲੇ ਨਹੀਂ ਬੰਦੇ। ਤੇ ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਰਿਪੋਰਟ ਦਰਜ ਕਰਾਈ ਥਾਣੇ ਝਬਾਲ, ਜੋ ਵੀ ਮੇਰੇ ਨਾਲ ਹੱਡ ਬੀਤੀ ਹੋਈ ਸੀ।
ਹੂੰ।
ਹਾਂਜੀ।
ਉਹਨਾਂ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ?
ਨਹੀਂ ਜੀ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ।
ਤੁਸੀਂ ਸ਼ੱਕ ਦੇ ਆਧਾਰ ਤੇ ਕਿਸੇ ਦਾ ਨਾਮ ਲਿਖਾਇਆ ਉੱਥੇ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਬੰਦੇ ਸੀ ਉਹ ਜਿਨ੍ਹਾਂ ਦੇ ਨਾਮ ਲਿਖਾਏ?
ਹੁਣ ਮੈਨੂੰ ਇਹਦਾ ਯਾਦ ਨਹੀਂ ਜੀ, ਦੋ ਬੰਦਿਆਂ ਦੇ ਨਾਂ ਲਿਖਾਏ ਆ।
ਹਾਂਜੀ।
ਦੋ ਮੁੰਡਿਆਂ ਦੇ ਨਾਂ ਲਿਖਾਏ ਆ।
ਕਿਸ ਆਧਾਰ ਤੇ ਤੁਸੀਂ ਉਹਨਾਂ ਦੇ ਨਾਮ ਲਿਖਾਏ?
ਉਹਨਾਂ ਦੇ ਨਾਮ ਇਸ ਕਰਕੇ ਲਿਖਾਏ ਕਿ ਉਹਨਾਂ ਅੱਗੇ ਵੀ ਇਹ ਤੇ ਇਲਾਕੇ ਦੇ ਵਿੱਚ ਚੋਰੀਆਂ ਕੀਤੀਆਂ ਸੀ, ਡਾਕੇ ਮਾਰੇ ਸੀ। ਤੇ ਫਿਰ ਉਹਨਾਂ ਦੇ ਪਿੰਡ ਦੇ ਬੰਦੇ ਨੇ, ਐਮਿਆਂ ਦੇ ਨੇ ਤੇ ਸਾਡੇ ਠੱਠਗੜ੍ਹ ਦੇ ਸਰਪੰਚ ਨੇ, ਇਹਨਾਂ ਨੂੰ ਪਤਾ ਸੀ ਕਿ ਉਹ ਡੇ- ਡੇਰੇ ਵਾਲਿਆਂ ਵੀ ਦੱਸਿਆ ਵੀ ਉਹ ਵਾਰਦਾਤਾਂ ਇੱਥੇ ਕਰਦੇ ਆ। ਸ਼ੱਕ ਦੇ ਆਧਾਰ ਤੇ ਉਹਨਾਂ ਦੇ ਅਸੀਂ ਨਾਂ ਉੱਥੇ ਦਰਜ ਕਰਾਏ ਆ।
ਪੁਲਿਸ ਨੇ ਉਹਨਾਂ ਪਾਸੋਂ ਪੁੱਛਗਿੱਛ ਕੀਤੀ ਕਿ ਨਹੀਂ ਕੀਤੀ?
ਨਹੀਂ ਜੀ, ਇਸ ਗੱਲ ਦਾ ਨਹੀਂ ਪਤਾ, ਉਹ ਲਿਆਂਦੇ ਨਹੀਂ ਪਏ ਫੜ ਕੇ ਉਹਨਾਂ ਬੰਦੇ।
ਤੁਸੀਂ ਬਾਅਦ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਬਣਾਇਆ ਹੋਵੇ?
ਤੇ ਅਸੀਂ ਸਰਪੰਚ ਨੇ ਫੋਨ ਕੀਤਾ, ਮੈਂ ਨਹੀਂ ਕੀਤਾ। ਸਰਪੰਚ ਫੋਨ ਕਰਦਾ ਰਿਹਾ ਵੀ ਤੁਸੀਂ ਬੰਦੇ ਫੜ ਕੇ ਲਿਆਓ। ਉਹ ਕਹਿੰਦੇ ਸਾਡੇ ਕੋਲ ਸਟਾਫ ਨਹੀਂ ਹੈਗਾ, ਸਟਾਫ ਹੋਵੇਗਾ ਫਿਰ ਅਸੀਂ ਫੜ ਕੇ ਲਿਆਵਾਂਗੇ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਚਲੋ ਤੇ ਆਪਣੀ ਕੋਈ ਸਿੱਖ ਧਰਮ ਦੇ ਜੋ ਵੀ ਆਪਣੇ ਗੁਰੂ ਨਾਨਕ ਨਾਮ ਲੇਵਾ ਇਹ ਸਿੱਖ ਹਨ ਸਾਡੇ, ਤੇ ਉਹ ਆਪਣੀ ਮਦਦ ਕਰਨ। ਛੇ ਹਜ਼ਾਰ ਰੁਪਈਆ ਗੁਰਦੁਆਰੇ ਦੀ ਤਨਖਾਹ ਵਾ ਤੇ ਸੰਦ ਤੋਂ ਬੜੀ ਤੰਗੀ ਉਦਣ ਦੀ ਜਿੱਦਣ ਦਾ ਮੋਟਰਸਾਈਕਲ ਉਹਨਾਂ ਨੇ ਆਪ- ਲੈ ਗਏ ਆ, ਤੇ ਮੈਨੂੰ ਡਿਊਟੀ ਜਾਣ ਤੋਂ ਬੜੀ ਜ਼ਿਆਦਾ ਤੰਗੀ ਆ ਤੇ ਹੁਣ ਗੁੰਜਾਇਸ਼ ਵੀ ਨਹੀਂ ਹੈਗੀ ਕਿ ਨਵਾਂ ਮੋਟਰਸਾਈਕਲ ਲੈ ਲਈਏ। ਇਹ ਆਪਾਂ ਮੰਗ ਕਰਦੇ ਹਾਂ ਕਿ ਚਲੋ ਜੇ ਭੈਣ ਭਰਾ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰੇਮ ਕਰਦੇ ਆ, ਗੁਰੂ ਸਮਝਦੇ ਆ, ਤੇ ਉਹ ਆਪਣੀ ਮਦਦ ਹਮਾਇਤ ਕਰਨ। ਤੇ
ਪ੍ਰਸ਼ਾਸਨ ਤੋਂ ਕੀ ਉਮੀਦ ਹੈ?
ਪ੍ਰਸ਼ਾਸਨ ਤੋਂ ਇਹੋ ਹੈ ਜੀ ਕਿ ਇਸ ਗੱਲ ਤੇ ਰੋਕਥਾਮ ਪਾਈ ਜਾਵੇ, ਧਿਆਨ ਦਿੱਤਾ ਜਾਵੇ। ਬਹੁਤ ਚੋਰੀਆਂ ਡਾਕੇ ਹੋ ਰਹੇ ਆ ਤੇ ਪ੍ਰਸ਼ਾਸਨ ਧਿਆਨ ਦੇਵੇ। ਇੱਥੇ ਰਾਤ ਨੂੰ ਗਸ਼ਤ ਹੋਵੇ ਉੱਥੇ, ਉਹ ਰਸਤੇ ਥਾਣੀ ਪਾਠੀ ਸਿੰਘ ਡਿਊਟੀ ਜਾਂਦੇ ਆ ਤੇ ਆਮ ਜਨਤਾ ਨਾਲ ਇਹ ਘਟਨਾ ਵਾਪਰਦੀਆਂ, ਤੇ ਪ੍ਰਸ਼ਾਸਨ ਪ੍ਰਸ਼ਾਸਨ ਜੋ ਵੀ ਆ ਇਹਦੇ ਤੇ ਧਿਆਨ ਦੇਵੇ ਤੇ ਆਪਣੀ ਰਾਤ ਨੂੰ ਜਿਹੜਾ ਆਪਣਾ ਥਾਣਾ ਏ ਝਬਾਲ, ਉਹ ਆਪਣੀ ਗਸ਼ਤ ਥੋੜੀ ਜਿਹੀ ਰੱਖਣ ਤੇ ਜਿਹੜਾ ਥੋੜਾ ਜਿਹਾ ਇਸ ਇਲਾਕੇ ਨੂੰ।
ਜਿਹੜਾ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਏ, ਉਹਦਾ ਨੰਬਰ ਤੁਹਾਨੂੰ ਯਾਦ ਹੈ?
ਹਾਂਜੀ। ਹਾਂਜੀ।
ਕਿੰਨਾ ਨੰਬਰ ਸੀ ਉਹਦਾ?
ਪੀ ਬੀ ਡਬਲ ਏ ਛਿਆਲੀ ਅਠੱਤੀ ਜ਼ੀਰੋ ਇੱਕ।
ਫੇਰ ਇੱਕ ਵਾਰੀ ਦੱਸ ਦਿਓ।
ਪੀ ਬੀ ਛਿਆਲੀ ਡਬਲ ਏ ਅਠੱਤੀ ਜ਼ੀਰੋ ਇੱਕ ਨੰਬਰ ਉਹਨਾਂ ਦਾ ਜੀ।
ਕਿਹੜੀ ਕਿਹੜੀ ਕੰਪਨੀ ਦਾ ਮੋਟਰਸਾਈਕਲ?
ਪਲੈਟੀਨਾ ਜੀ, ਬਜਾਜ ਕੰਪਨੀ ਦਾ।
ਅੱਛਾ ਜੀ।
ਹਾਂਜੀ।
ਮਤਲਬ ਉਹ ਮੋਟਰਸਾਈਕਲ ਜਿਹੜਾ ਤੁਸੀਂ ਅਹ, ਨਗਦ ਲਿਆ ਸੀ ਕਿ ਜਾਂ ਕਿਸ਼ਤਾਂ ਤੇ?
ਨਹੀਂ, ਅਸੀਂ ਕਿਸ਼ਤਾਂ ਤੇ ਲਿਆ ਸੀ ਜੀ।
ਅੱਛਾ, ਕਿਸ਼ਤਾਂ ਹੋ ਚੁੱਕੀਆਂ ਸੀ ਪੂਰੀਆਂ?
ਹਾਂਜੀ। ਹਾਂਜੀ, ਹੋ ਗਈਆਂ ਜੀ, ਕਿਸ਼ਤਾਂ ਹੋਈਆਂ ਪੂਰੀਆਂ।
ਅੱਛਾ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਸੀ।
ਹੁ- ਹੁਣ ਤੇ ਕਾਫੀ ਤੁਹਾਨੂੰ ਅਹ, ਪਰੇਸ਼ਾਨੀ ਆ ਰਹੀ ਹੋਣੀ ਹੈ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਅੱਛਾ, ਤੇ ਦਾਨੀ ਸੱਜਣਾ ਨੂੰ, ਜਿਹੜੇ ਸਮਾਜ ਸੇਵੀ ਅਹ, ਵੀਰ ਨੇ, ਜਿਹੜੇ ਸਮੇਂ-ਸਮੇਂ ਸਿਰ ਅਹ, ਗਰੀਬਾਂ ਦੀ ਬਾਂਹ ਫੜਦੇ ਨੇ, ਉਹਨਾਂ ਨੂੰ ਕੀ ਅਪੀਲ ਰਹੇਗੀ?
ਹਾਂਜੀ। ਹਾਂਜੀ, ਉਹਨਾਂ ਨੂੰ ਆਪਣੀ ਇਹੀ ਅਪੀਲ ਆ ਕਿ ਸਾਡੀ ਕੋਈ ਮਦਦ ਕੀਤੀ ਜਾਵੇ ਤੇ ਸਾਨੂੰ ਮੋਟਰਸਾਈਕਲ ਹੀ ਲੈ ਕੇ ਦਿੱਤਾ ਜਾਵੇ ਜਾਂ ਕੋਈ ਮਦਦ ਕੀਤੀ ਜਾਵੇ ਜਿਹਦੇ ਨਾਲ ਅਸੀਂ ਜਿਹੜੀ ਪਰੇਸ਼ਾਨੀ ਉਹ ਦੂਰ ਹੋ ਸਕੇ। ਹਾਂਜੀ।
ਬਾਬਾ ਜੀ, ਤੁਹਾਡਾ ਸੰਪਰਕ ਨੰਬਰ ਕੀ ਆ, ਤਾਂ ਕਿ ਉਹ ਜਿਹੜਾ ਸੰਪਰਕ ਨੰਬਰ ਉਹ ਤੁਸੀਂ ਦੱਸ ਦਿਓ ਤੇ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਜਿਹੜੇ ਵੀਰ ਨੇ, ਉਹ ਸਿੱਧਾ ਤੁਹਾਡੇ ਨਾਲ ਰਾਬਤਾ ਕਰਕੇ ਤੇ ਜੋ ਵੀ ਤੁਹਾਡੀ ਇਹ ਮਦਦ ਕਰ ਸਕਣ।
ਹਾਂਜੀ।
ਨੰਬਰ ਦੱਸ ਦਿਓ ਆਪਣਾ।
ਹਾਂਜੀ, ਪੰਝੱਤਰ ਦੋ ਉਨਾਨਵੇਂ ਪੰਜਾਹ ਅੱਠ ਸਤਾਈ।
ਫਿਰ ਦੱਸ ਦਿਓ ਇੱਕ ਵਾਰੀ।
ਪੰਝੱਤਰ ਦੋ ਉਨਾਨਵੇਂ ਪੰਜਾਹ ਅੱਠ ਸਤਾਈ, ਇਹ ਮੋਬਾਈਲ ਨੰਬਰ ਆ ਜੀ।
ਬਾਬਾ ਜੀ, ਜੇਕਰ ਤੁਹਾਡਾ ਮੋ- ਅਹ ਜਿਹੜਾ ਮੋਟਰਸਾਈਕਲ ਆ ਪੁਲਿਸ ਟਰੇਸ ਕਰਕੇ ਲੱਭ ਦਿੰਦੀ ਹੈ
ਹਾਂਜੀ। ਹਾਂਜੀ,
ਤਾਂ ਫਿਰ?
ਫਿਰ ਬਹੁਤ ਮਿਹਰਬਾਨੀ ਹੋਵੇਗੀ ਜੀ, ਪ੍ਰਸ਼ਾਸਨ ਦੀ ਬਹੁਤ ਮਿਹਰਬਾਨੀ ਹੋਵੇਗੀ।
ਕੀ ਲੱਗਦਾ, ਉਮੀਦ ਹੈਗੀ ਲੱਭ ਕੇ ਦੇ ਸਕਦੇ ਆ?
ਨਹੀਂ, ਉਮੀਦ ਨਹੀਂ ਜੀ, ਕਿਸੇ ਦਾ ਮੋਟਰਸਾਈਕਲ ਅੱਜ ਤੱਕ ਲੱਭਾ ਨਹੀਂਗਾ ਜਿੰਨੇ ਵੀ ਉਹਨਾਂ ਚੋਰਾਂ ਨੇ ਚੁਰਾਏ ਆ, ਤੇ ਉਮੀਦ ਨਹੀਂ। ਚਲੋ ਜੇ ਕੋਸ਼ਿਸ਼ ਕਰਨ ਤੇ ਸ਼ਾਇਦ ਹੋ ਸਕੇ ਲੱਭ ਜੇ।
ਲੱਗਦਾ ਨਹੀਂ ਕਿ ਅ, ਪੁਲਿਸ ਪ੍ਰਸ਼ਾਸਨ ਉਹਨਾਂ ਚੋਰਾਂ ਨੂੰ ਸਹਿ ਦੇ ਰਿਹਾ ਹੈ?
ਨਹੀਂ ਜੀ, ਇਹ ਗੱਲ ਦਾ ਨਹੀਂ ਮੈਂ ਕਹਿ ਸਕਦਾ।
ਕਿਉਂਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਨੂੰ ਪਿੰਡ ਵੀ ਦੱਸਿਆ ਹੈ, ਉਹਨਾਂ ਦੇ ਨਾਂ ਵੀ ਦੱਸੇ ਆ, ਤਾਂ ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਉਹ ਬੰਦੇ ਨਾ ਤੇ ਵੈਰੀਫਾਈ ਕੀਤੇ, ਨਾ ਹੀ ਉਹਨਾਂ ਨੂੰ ਅ, ਲੱਭਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ। ਹਾਂਜੀ।
ਫਿਰ ਇਹਦਾ ਮਤਲਬ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਸ਼ਹਿ ਦੇ ਰਿਹਾ ਹੈ।
ਨਹੀਂ ਜੀ, ਮੈਂ ਇਹ ਨਹੀਂ ਗੱਲ ਕਹਿ ਸਕਦਾ। ਹਾਂਜੀ।
ਠੀਕ ਹੈ, ਠੀਕ ਹੈ।